ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਹੀ ਠੀਕ ਠਾਕ ਹਾਂ ਜੀ। ਤੇ ਇੱਥੇ ਟਾਈਮ ਹੋ ਗਿਆ ਸੀਗਾ ਜੀ ਮਾਰਨਿੰਗ ਦੇ 5:45 ਦਾ ਟਾਈਮ ਹੋ ਗਿਆ ਸੀਗਾ ਤੇ ਮੈਂ ਮਾਰ ਲਈ ਸੀਗੀ ਵਿਹੜੇ ਦੇ ਵਿੱਚ ਬੌਕਰ ਤੇ ਮੰਮੀ ਮਸ਼ੀਨ 'ਚ ਕੱਪੜੇ ਪਾ ਕੇ ਹਟੇ ਸੀਗੇ ਤੇ ਬਸ ਕੂਲਰ ਮੂਹਰੇ ਬੈਠੇ ਮੁੜਕਾ ਜਿਹਾ ਸੁਕਾ ਰਹੇ ਸੀ ਤੇ ਜਸ਼ਨ ਦੇ ਡੈਡੀ ਪਾਈ ਜਾਂਦੇ ਸੀਗੇ ਆਪਦਾ ਖੇਤ ਵਾਸਤੇ ਬਰਫ਼ ਬੁਰਫ ਪਾਣੀ 'ਚ ਤੇ ਖੇਤ ਜਾਂਦੇ ਸੀਗੇ, ਕਿਉਂਕਿ ਅੱਜ ਛੱਡਣੀਆਂ ਸੀ ਮੋਟਰਾਂ ਤੇ ਕਰਨੇ ਸੀਗੇ ਨੱਕੇ ਤੇ ਬੰਨੇ ਤੇ ਗਏ, ਬਸ ਉਹ ਬਰਫ਼ ਪਾਈ ਜਾਂਦੇ ਸੀ। ਤੇ ਮੈਂ ਜਸ਼ਨ ਵੀ ਅੱਜ ਐਤਵਾਰ ਦਾ ਕਰਕੇ ਟਾਈਮ ਨਾਲ ਹੀ ਉੱਠ ਖੜ੍ਹਾ ਤੇ ਕਹਿੰਦਾ, ਮੈਂ ਕਿਹਾ ਚੱਲ ਹਜੇ ਕਿਹੜਾ ਜਾਣਾ ਤੂੰ, ਮੈਂ ਕਿਹਾ ਮੇਰੀ ਵੀਡੀਓ ਬਣਾ ਦੇ। ਲਓ ਜੀ, ਜਸ਼ਨੇ ਤੋਂ ਆਪਣਾ ਜਸ਼ਨਾ ਬਣਾ ਰਿਹਾ ਸੀ ਵੀਡੀਓ। ਤੇ ਬਾਕੀ ਜੀ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਲਾਈਕ ਸ਼ੇਅਰ ਕਮੈਂਟ ਤੁਸੀਂ ਜ਼ਰੂਰ ਕਰਿਓ। ਤੇ ਇੰਨੀ ਗਰਮੀ ਹੈ ਜੀ, ਇੰਨੀ ਗਰਮੀ ਹੁੰਦੀ ਹੈ ਸੁਬਾਹ ਸੁਬਾਹ, ਪੁੱਛੋ ਹੀ ਨਾ। ਉਹਦੇ ਆਖਣ ਵਾਂਗੂ ਐਂ ਆਖ ਦਿੰਦੇ, ਕਹਿੰਦੇ ਸਵੇਰ ਤਾਂ ਹੁੰਦੀ ਨਹੀਂ, ਸਿੱਧਾ ਦੁਪਹਿਰਾ ਹੀ ਹੋ ਜਾਂਦਾ ਉੱਠਣ ਸਾਰ, ਉਹੀ ਗੱਲ ਹੈ। ਤੇ ਮੁੜਕੇ ਨਾ ਹੋ ਜਾ ਭਿੱਜ ਜਾਂਦੇ ਆ ਜੀ, ਪੁੱਛੋ ਹੀ ਨਾ, ਬੁਰਾ ਹਾਲ ਹੋ ਜਾਂਦਾ ਹੈ। ਤੇ ਉੱਧਰੋਂ ਪਸ਼ੂਆਂ ਨੇ ਜੀ, ਪਸ਼ੂਆਂ ਨੂੰ ਹਾ ਪੱਖਾ ਲਾਉਣੇ ਆਪਾਂ ਜਿਹੜਾ ਹਾ ਪਿਆ ਪੱਖਾ, ਤੇ ਹਵਾ ਬਹੁਤ ਦਿੰਦਾ ਇਹ, ਬਹੁਤ ਜ਼ਿਆਦਾ ਹਵਾ ਦਿੰਦਾ। ਤੇ ਹੁਣ ਫਿਰ ਬੰਦ ਕਰਤਾ ਸੀਗਾ ਤੇ ਕਿਉਂਕਿ ਆਪਣੇ ਪਾਣੀ ਵਾਲੀ ਮੋਟਰ ਛੱਡਣਾ ਤੇ ਪਲੱਗ ਸੇਮ ਹੀ ਹੈ ਇਹਨਾਂ ਦੇ, ਇੱਕੋ ਹੀ ਪਲੱਗ ਤੇ ਲਾਉਣੇ ਪੈਂਦੇ ਆ। ਫਿਰ ਪਾਣੀ ਵਾਲੀ ਮੋਟਰ ਦਾ ਪਲੱਗ ਲਾਤਾ ਸੀਗਾ ਕਿਉਂਕਿ ਮਸ਼ੀਨ 'ਚ ਕੱਪੜੇ ਕੁੱਪੜੇ ਪਾਏ ਤੇ ਬਸ ਪਾਣੀ ਤੁਹਾਨੂੰ ਪਤਾ ਹੀ ਆ ਹੁਣ ਚਾਹੀਦਾ ਹੀ ਹੁੰਦਾ ਹੈ ਨਾ। ਤੇ ਬੁਰਾ ਹਾਲ ਹੋ ਗਿਆ ਸੀ ਜੀ ਪਸੀਨੇ ਨਾਲ। ਸੁਬਾਹ ਸੁਬਾਹ ਤਾਂ ਐਂ ਹੋ ਜਾਂਦਾ ਵੀ ਜਿਵੇਂ ਪਾਣੀ ਨਹੀਂ ਡੋਲ੍ਹਿਆ ਹੁੰਦਾ, ਇੰਨਾ ਬੁਰਾ ਹਾਲ ਹੋ ਜਾਂਦਾ ਜੀ, ਪੁੱਛੋ ਹੀ ਨਾ। ਤੇ ਬਸ ਜੀ ਹਰਾ ਚਾਰਾ ਪਾਇਆ ਸੀ ਪਸ਼ੂਆਂ ਨੂੰ, ਥੋੜ੍ਹਾ ਜਿਹਾ ਹਰਾ ਰਹਿ ਗਿਆ ਸੀਗਾ, ਮੈਂ ਕਿਹਾ ਚੱਲ ਮੈਂ ਬੋਕਰ ਨਾਲ ਇਕੱਠਾ ਕਰ ਦੂੰਗੀ। ਤੇ ਫਿਰ ਆਏ ਆ ਵੀ ਕੱਟੀਆਂ ਨੂੰ ਹੋਰ ਪਾ ਦਾਂਗੇ, ਗਾਈਆਂ ਨੂੰ ਤਾਂ ਸੰਨੀ ਰਲਾ ਦਿੰਦੇ ਆਪਾਂ, ਖਲ ਪਾ ਦਿੰਦੇ ਹਾਂ ਤੇ ਫਿਰ ਇੱਕ ਵੀ ਅੱਧਾ ਅੱਧਾ ਬੱਠਲ ਤੇ ਬੱਠਲ ਬੱਠਲ ਤੇ ਮੁੜ ਕੇ ਇਹਨਾਂ ਨੂੰ ਇਕੱਲਾ ਹਰਾ ਪਾ ਦਿੰਦੇ ਹਾਂ। ਫਿਰ ਤਾਂ ਕਰਕੇ ਮੈਂ ਕਿਹਾ ਚੱਲ ਆਹ ਬੱਠਲ ਬੱਠਲ ਜਿਹੜਾ ਹੋਊਗਾ ਹੋਰ ਸੁੱਟ ਦਾਂਗੇ, ਕਿਉਂਕਿ ਗਾਈਆਂ ਤਾਂ ਹੈ ਉਹਨਾਂ ਨੂੰ ਸੰਨੀ ਰਲਾਈ ਹੁੰਦੀ ਤਾਂ ਕਰਕੇ ਉਹ ਥੋੜ੍ਹਾ ਖਾਂਦੀਆਂ ਤੇ ਕੱਟੀਆਂ ਦਾ ਨਿਰਾ ਹਰਾ ਹੁੰਦਾ, ਛੇਤੀ ਹੂੰਝ ਜਾਂਦੀਆਂ। ਤੇ ਮੈਂ ਕਿਹਾ ਚੱਲ ਆਹ ਇਕੱਠਾ ਜਿਹਾ ਕਰਦਾ, ਮੈਂ ਕਿਹਾ ਫਿਰ ਇਹਨਾਂ ਨੂੰ ਪਾ ਦਾਂਗੇ। ਤੇ ਬਾਕੀ ਜੀ ਕੱਲ੍ਹ ਵਾਲੇ ਬਲੌਗ ਦੇ ਵਿੱਚ ਜਿਨ੍ਹਾਂ ਦੇ ਨਾਂ ਲਏ ਜੀ ਤੇ ਆਪਾਂ ਨਾਂ ਲਏ ਸੀਗੇ, ਜਿਹੜੇ ਰਹਿ ਗਏ ਹੋਣਗੇ ਉਹਨਾਂ ਲਈ ਸੌਰੀ ਜੀ। ਤੇ ਬਾਕੀ ਜਿਹੜੇ ਰਹਿ ਗਏ ਆਪਾਂ ਉਹਨਾਂ ਦਾ ਨਾਮ ਵੀ ਜ਼ਰੂਰ ਲਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਹੈ ਨਾ, ਤੁਸੀਂ ਕਮੈਂਟ ਕਰਦੇ ਹੋ। ਤੇ ਬਸ ਜੀ ਆਪਣਾ ਬੋਕਰ ਮਾਰ ਕੇ ਫਿਰ ਗੋਹਾ ਕੂੜਾ ਸਿੱਟਣ ਲੱਗ ਗਏ ਸੀਗੇ।
ਤੜਕੇ ਤੜਕੇ ਤਾਂ ਜੀ ਨਾ ਬਾਹਲਾ ਕੰਮ ਹੁੰਦਾ, ਤੁਹਾਨੂੰ ਪਤਾ ਸਾਰਾ ਹੀ ਹੋ ਜਾਂਦਾ, ਝਾੜੂ ਪੋਚੇ ਦਾ, ਬੋਕਰ ਬਾਰੀ ਦਾ, ਗੋਹਾ ਕੂੜੇ ਦਾ, ਬਾਹਲਾ ਹੋ ਜਾਂਦਾ ਕੰਮ। ਤਾਂ ਸੁਬਾਹ ਸੁਬਾਹ ਦਾ ਬਾਹਲਾ ਕੰਮ ਹੁੰਦਾ, ਪੁੱਛੋ ਹੀ ਨਾ। ਅਤੇ ਸਵੇਰੇ ਕਿੰਨਾ ਮਰਜ਼ੀ ਸੁਨੇਹਾ ਉੱਠ ਖੜ੍ਹੀਏ, ਮਨ ਮੱਥ ਕੇ ਪੈ ਜਾਏ, 4:30 ਉੱਠ ਖੜ੍ਹਦੇ ਹਾਂ ਆਪਾਂ, ਅਤੇ ਫਿਰ ਵੀ ਲੇਟ ਹੋ ਜਾਂਦੇ ਹਾਂ ਮਾੜੇ ਮਾੜੇ ਨਾਲ, ਪਤਾ ਨਹੀਂ ਕੀ ਗੱਲ ਹੈ। ਲਓ ਜੀ, ਇੱਥੇ ਮੰਮੀ ਮੈਨੂੰ ਚੁਕਾਉਣ ਲੱਗ ਗਏ ਸੀਗੇ ਬੱਠਲ। ਬੋਕਰ ਆਪਾਂ ਮਾਰਤੀ ਸੀ ਅਤੇ ਪਸ਼ੂਆਂ ਨੂੰ ਨੀਰਾ ਮੈਂ ਪਾਤਾ ਸੀ, ਹੋਰ ਪਾਉਣਾ ਸੀ ਜਿਹੜਾ ਜਿਹੜਾ ਇਕੱਠਾ ਕਰਿਆ ਸੀ ਉਹ ਮਸ਼ੀਨ ਕੋਲੋਂ ਪਸ਼ੂਆਂ ਨੂੰ ਪਾਤਾ ਸੀਗਾ ਮੈਂ। ਕੱਟੀਆਂ ਖਾਈ ਜਾਂਦੀਆਂ ਸੀਗੀਆਂ ਅਤੇ ਕੱਚੇ ਥਾਂ ਦਾ ਕਰਕੇ ਜੀ ਬਾਹਲਾ ਲਿਬੜਦੇ ਆ ਪਸ਼ੂ, ਪੁੱਛੋ ਹੀ ਨਾ, ਐਂ ਹੋ ਜਾਂਦੇ ਆ ਪਸ਼ੂ ਲਿਬੜ ਕੇ ਜਿਵੇਂ ਕਦੇ ਨਵਾਏ ਨਹੀਂ ਹੁੰਦੇ। ਇੱਕ ਗਾਈਆਂ ਰਾਤ ਨੂੰ ਉੱਤੇ ਬਹਿ ਜਾਂਦੇ ਆ ਪਸ਼ੂ ਹੈ ਨਾ ਗੋਹੇ ਦੇ, ਰਾਤ ਨੂੰ ਤੁਹਾਨੂੰ ਪਤਾ ਗੋਹਾ ਕਰੀ ਜਾਂਦੇ, ਉੱਤੇ ਬਹਿ ਜਾਂਦੇ ਅਤੇ ਫਿਰ ਬੁਰਾ ਹਾਲ ਹੋ ਜਾਂਦਾ ਪਸ਼ੂਆਂ ਦਾ। ਬਹੁਤ ਹੀ ਜ਼ਿਆਦਾ ਗਰਮੀ ਹੈ ਜੀ ਐਤਕੀ ਤਾਂ। ਗਰਮੀ ਨੇ ਨਾ, ਇੱਕ ਭੈਣ ਦਾ ਕਮੈਂਟ ਆਇਆ, ਕਹਿੰਦੀ ਐਤਕੀ ਗਰਮੀ ਨੇ ਕਹਿੰਦੀ ਲੋਕਾਂ ਦੇ ਪਕੌੜੇ ਤਲਤੇ। ਜਮਾਂ ਸਹੀ ਗੱਲ ਆ ਭੈਣੇ, ਸਮਾਰ ਕੇ ਤਲੇ ਐਤਕੀ ਤਾਂ। ਜੋ ਬਸ ਲੋਕਾਂ ਦੇ ਕੀ ਤਲਤੇ, ਸਾਰੇ ਉਹ ਤੰਗ ਹੈ ਗਰਮੀ ਨਾਲ, ਪਸ਼ੂ ਕੀ ਬੰਦੇ ਕੀ, ਸਭ ਬੁਰਾ ਹਾਲ ਹੈ। ਅਤੇ ਮੁੜਕੇ ਨਾਲ ਤਾਂ ਐਂ ਭਿੱਜ ਜਾਂਦੇ ਹਾਂ ਜਿਵੇਂ, ਇੱਕ ਤਾਂ ਮੁੜਕਾ ਆਉਂਦਾ ਊਂ।
ਲਓ ਜੀ, ਉਧਰਲਾ ਕੰਮ ਨਿਬੇੜ ਕੇ 2 ਮਿੰਟ ਲੈਣ ਲੱਗ ਗਏ ਹਵਾ ਤੇ ਨਾਲੇ ਪੀਂਦੇ ਹਾਂ ਆਪਾਂ ਦੂਜੀ ਵਾਰ ਲਈ ਚਾਹ। ਤੇ ਗੋਹਾ ਕੂੜਾ ਸਿੱਟਣ ਤੋਂ ਪਹਿਲਾਂ ਤੇ ਮਸ਼ੀਨ 'ਚ ਪਾਤੇ ਸੀ ਕੱਪੜੇ, ਤੇ ਬਾਹਲੇ ਹੋ ਜਾਂਦੇ ਆ ਜੀ, ਪੁੱਛੋ ਨਾ। ਮੁੱਕੇ ਚੁੰਨੀਆਂ ਦੋ ਦੋ ਸੂਟ ਹੋ ਜਾਂਦੇ ਆ ਸਾਰਿਆਂ ਦੇ, ਦੋ ਤਾਰਾਂ ਭਰ ਜਾਂਦੀਆਂ, ਰੋਜ਼ ਦਾ ਕੰਮ ਹੀ ਹੈ। ਤੇ ਮਸ਼ੀਨ ਆਪਣੀ ਚੱਲੀ ਜਾਂਦੀ ਹੈ ਜੀ। ਆ ਇੱਕ ਬਾਲਟੀ ਕੱਢਤੀ ਧੋ ਕੇ ਪਹਿਲਾਂ, ਤੇ ਹੁਣ ਖੇਤ ਵਾਲਿਆਂ ਦੇ ਪਾਏ ਆ। ਪੁੱਛੋ ਨਾ ਜੀ, ਬਾਹਲੇ ਹੋ ਜਾਂਦੇ ਆ, ਦੋ ਦੋ ਸੂਟ ਹੋ ਜਾਂਦੇ ਆ ਸਾਰਿਆਂ ਦੇ।
2 ਮਹੀਨੇ ਬਾਹਲੇ ਲੀੜੇ ਹੋਣਗੇ ਸਾਰੇ
ਤੇ ਹੋਰ
ਹਰ ਚੀਜ਼ ਲੱਗੇ ਨੇ।
ਹੁਣ ਉਹ ਹੈ ਜੀ, ਕਿਉਂ ਜਿਵੇਂ ਹੁਣ ਨਹਾਵਾਂਗੇ, ਕੰਮ ਧੰਦਾ ਕਰਕੇ ਸੁਬਾਹ ਵਾਲਾ ਉਹ ਲਾਵਾਂਗੇ, ਫਿਰ ਸ਼ਾਮ ਵਾਲਾ ਕੰਮ ਧੰਦਾ ਕਰਕੇ ਉਹ ਲਾਵਾਂਗੇ। ਉਧਰੋਂ ਖੇਤ ਵਾਲੇ ਫਿਰ ਪਹਿਲਾਂ ਤਾਂ ਜਿਵੇਂ ਹੁਣ ਸੁਬਾਹ ਕੰਮ ਕਰਦੇ ਆ ਉਹ ਲਾਉਣਗੇ, ਫਿਰ ਸ਼ਾਮ ਨੂੰ ਲਾਉਣਗੇ, ਐਂ ਹੋ ਜਾਂਦਾ, ਬਾਹਲੇ ਹੋ ਜਾਂਦੇ ਆ ਕੱਪੜੇ। ਚਾਹ ਪੀ ਲਓ ਜੀ ਸਾਰੇ ਜਣੇ।
ਚਾਹ ਤਾਂ ਵਾਧੂ ਹੀ ਕੱਢੀ ਜਾਂਦੀ।
ਚਾਹ ਫਿਰ ਆਪਾਂ ਛੱਡਦੇ ਤਾਂ ਨਹੀਂ।
ਜਿਹੜਾ ਜਿਹੜਾ ਵੈਲ ਬਣੇ।
ਕੰਮ ਧੰਦਾ ਕਰਕੇ ਬਸ ਹੋਰ ਹੀ ਔੜਕਾ ਜਿਹਾ ਆਉਂਦਾ, ਐਂ ਲੱਗਦਾ ਵੀ ਚਾਹ ਪੀ ਕੇ, ਚਾਹ ਜੇ ਨਾ ਪੀਏ ਨਾ ਚਾਹ ਫਿਰ ਐਂ ਜਿਹੀ ਲੱਗੀ ਜਾਂਦਾ ਵੀ ਚਾਹ ਨਹੀਂ ਪੀਤੀ ਅੱਜ।
ਆਦਤ ਪੈ ਗਈ।
ਹੂੰ।
ਲਓ ਜੀ, ਆ ਚਿੱਟੇ ਕੱਪੜੇ ਹੱਥਾਂ 'ਚ ਧੋ ਕੇ ਪਾਤੇ, ਇਹ ਪਾਤੇ ਤੇ ਜਸ਼ਨ ਦੀ ਸਕੂਲ ਡਰੈਸ ਪਾਤੀ ਧੋ ਕੇ, ਤੇ ਚਿੱਟੀ ਸ਼ਰਟ ਜੀ ਸੀਗੀ, ਇਹ ਧੋ ਕੇ ਪਾਤੇ, ਤੇ ਦੂਜੇ ਆਪਾਂ ਮਸ਼ੀਨ 'ਚ ਪਾ ਰੱਖੇ ਆ। ਤੇ ਡੱਗੀ 'ਚ ਆਪਣੀ 'ਚ ਪਾਣੀ ਹੈ ਨਹੀਂ, ਨਹੀਂ ਤੇ ਇੱਕ ਝੱਲ ਦਿੰਦੀ ਹੁਣ ਮੈਂ ਇੱਥੇ। ਤੇ ਮੰਮੀ ਕਹਿੰਦੀ ਮੈਂ ਮੈਨਰ ਤੇ ਉੱਥੇ ਝੱਲ ਲਿਆਉਂਗੀ ਖਾਲ ਤੇ। ਲਓ ਜੀ, ਸਾਰੇ ਧੋਤੇ ਗਏ ਤੇ ਬਸ ਉੱਥੇ ਝੱਲ ਲਿਆਉਣਗੇ ਮੰਮੀ ਖਾਲ 'ਚ। ਤੇ ਮੈਂ ਲਾਉਣ ਲੱਗ ਗਈ ਪੋਚੇ। ਬਸ ਮੈਂ ਕਰਦੀ ਆ ਜੀ ਪੋਚਿਆਂ ਦੀ ਤਿਆਰੀ। ਡਰ ਲੱਗਦਾ ਜੀ, ਗਰਮੀ ਬਾਹਲੀ ਹੈ, ਕੀ ਕਰੀਏ, ਭਿੱਜ ਗਏ ਜਮਾ ਜਿਵੇਂ ਪਾਣੀ ਡੋਲਿਆ ਹੁੰਦਾ। ਲਓ ਜੀ, ਮੈਂ ਲਾਉਣੀ ਆ ਪੋਚੇ। ਲਓ ਜੀ, ਆਪਾਂ ਲਾਉਣ ਲੱਗ ਗਏ ਪੋਚੇ। ਤੇ ਇੱਕ ਆਪਣਾ ਆਹ ਪੱਖਾ ਖਰਾਬ ਹੈ, ਜੇ ਤਾਂ ਪੱਖਾ ਚੱਲਦਾ ਹੋਵੇ ਫਿਰ ਤਾਂ ਆਪਾਂ ਵੀ ਸੌਖੇ ਹੋ ਜਾਂਦੇ ਪੱਖੇ ਲਾਉਣੇ, ਹਨਾ, ਪਸੀਨਾ ਸੁੱਕੀ ਜਾਂਦਾ ਨਾਲ ਦੀ ਨਾਲ। ਤੇ ਪੱਖਾ ਖਰਾਬ ਹੈ ਜੀ ਆਪਣਾ, ਚੱਲਦਾ ਨਹੀਂ। ਜਸ਼ਨ ਆਪਣਾ ਜੀ ਖੇਤ ਵਗ ਗਿਆ ਡੈਡੀ ਵਰਗਿਆਂ ਕੋਲੇ। ਮੈਂ ਉਹਨੂੰ ਆਖਿਆ ਸੀ, ਮੈਂ ਕਿਹਾ ਜਸ਼ਨ ਵੀਡੀਓ ਬਣਾ ਦੇ, ਵੀਡੀਓ ਬਣਾ ਦੇ, ਪਰ ਨਹੀਂ ਸੁਣੀ। ਮੰਮੀ ਖੇਤ ਜਾਣਾ, ਮੈਂ ਕਿਹਾ ਬਾਹਰ ਜਾ।
ਗਲਾਸ ਹੈ?
ਗਲਾਸ ਲੈ ਜਾ, ਚੱਪਲਾਂ ਲੈ ਜਾਏਂਗੀ?
ਮਾੜਾ ਖਰਚਾ ਫੇਰ ਲਾ।
ਫੇਰ ਲਾ ਚਲੋ।
ਮੈਂ ਨੰਗੇ ਪੈਰੀ ਵੀਰੇ ਤੁਰੀ ਨਹੀਂ।
ਰੇਤਾ ਹੀ ਰੇਤਾ ਲਿਆਈ ਮੈਡਮ ਚੱਪਲਾਂ। ਹਾਏ, ਗਰਮੀ ਬਾਹਲੀ ਆ, ਉਹ ਕਿੱਧਰ ਜਾਂਦੀ, ਵਧੀ ਵਧੀ ਜਾਂਦੀ ਹੈ ਦਿਨੋਂ ਦਿਨ।
ਹੋਰ ਠੰਡ ਹੀ ਨਹੀਂ ਹੁੰਦੀ। ਸਾਰੀ ਰਾਤ ਕਿੰਨੀ ਗਰਮੀ ਸੀ ਰਾਤ।
ਬਾਹਲੀ ਗਰਮੀ ਹੁੰਦੀ ਹੈ, ਪੁੱਛੋ ਨੀ।
ਕੂਲਰ
ਮੌਜ ਆ ਭੈਣੇ ਜਿਨ੍ਹਾਂ ਦੇ ਏਸੀ ਲੱਗੇ ਹਨ।
ਏਸੀ ਵਾਲਿਆਂ ਨੂੰ ਤਾਂ ਮੌਜ ਹੀ।
ਰਾਤ ਤਾਂ ਸਰਾਂ ਦੀ ਕੱਢ ਲੈਂਦੇ ਆ। ਆਪਣਾ ਤਾਂ ਦਿਨੇ ਵੀ ਉਹੀ ਹਾਲ, ਰਾਤ ਨੂੰ ਵੀ ਉਹੀ ਹਾਲ।
ਇੰਨੀ ਗਰਮੀ ਲੱਗੀ, ਫਿਰ ਮੈਂ ਤਾਂ ਪ੍ਰੀਤ ਵਾਲੇ ਮੰਜੇ ਤੇ ਪਈ ਭਾਈ, ਪ੍ਰੀਤ ਨਾਲ ਹੀ ਪੈਂਦੇ ਪੈਂਦੇ ਸੀ।
ਪੁੱਛੀ ਨਾ ਭੈਣੇ, ਬੁਰਾ ਹਾਲ ਐਤਕੀ ਬਈ ਜ਼ਿਆਦੇ ਆ ਗਰਮੀ।
ਉਹ ਤਾਂ ਹੈਗੀ ਜ਼ਿਆਦੇ ਹੈ, ਸਾਰੇ ਸਾਲਾਂ ਨਾਲੋਂ ਜ਼ਿਆਦੇ ਹੈ।
ਸਾਰੇ ਸਾਲਾਂ ਨਾਲੋਂ ਜ਼ਿਆਦੇ ਗਰਮੀ ਹੈ ਐਤਕੀ।
ਤੇ ਐਤਕੀ ਤੂੰ ਦੇਖ ਲਈ, ਠੰਡ ਵੀ ਨਹੀਂ ਪੈਣੀ ਉਹਨੀ।
ਨਹੀਂ ਪੈਂਦੀ ਠੰਡ, ਕਿੱਥੇ ਪਊਗੀ।
ਬਾਹਦੀਆਂ ਕੱਦੂਆਂ ਦੀਆਂ ਗੱਲਾਂ ਕਿ ਹੈਗੀਆਂ?
ਕਿਵੇਂ?
ਕੱਦੂਆਂ ਦੀਆਂ ਗੱਲਾਂ ਬਾਹਦੀਆਂ।
ਨਹੀਂ ਬਾਈਆਂ ਹਜੇ ਹਨਾ ਮੰਮੀ?
ਹਜੇ ਕੁਝ ਨਹੀਂ ਆਇਆ ਹੋਇਆ ਮੈਂ ਬੜਾ ਅਜੇ ਤੋਂ ਬਾਅਦ।
ਹਜੇ ਤੱਕ ਕਿਰਾ ਉਹ ਪਰਲੇ ਪਾਸੇ ਵਾਲੀ ਪੱਟੀ ਉਹ ਲਾਉਣਗੇ ਸਵੇਰੇ,
ਅੱਛਾ।
ਜਦੋਂ ਮੈਨੂੰ ਲੱਗਦਾ ਆਹ ਘਰ ਕੋਲ ਲਾਉਣਗੇ ਉਦੋਂ ਪਾਉਣਗੇ ਉਹ,
ਉਦੋਂ ਇਕੱਠਾ ਲਾਉਂਗੇ।
ਉਦੋਂ ਲਾਉਣਗੇ ਇਹ ਇਕੱਠਾ ਕਿੱਲਾ।
ਕੱਦੂ ਕੱਲ ਆਮਣੇ ਦੀ ਭੂਖ, ਕੱਦੂ ਖਰਾਬ ਹੁੰਦਾ, ਕੱਦੂ ਵੀਡੀਓ ਬਣਾਉਣ ਬਈ ਜੂ, ਕੱਦੂਆਂ ਦੀ ਕਾਹਤੋਂ ਬਣਾਉਣੀ ਹੁੰਦੀ ਹੈ?
ਬਣਾਉਣੀ ਹੋਈ ਫਿਰ ਤਾਂ ਸਾਡੀ ਕੱਦੂ ਫੜਾ ਜੀ, ਕੱਦੂ ਵੇਚ ਆਉਂਦੇ ਰੈਡੀ ਨੂੰ।
ਸਾਡੇ ਕੋਲ ਵੀ ਅੱਜ ਆਈ ਦੀ ਸਬਜ਼ੀ ਰਹਿ ਗਈ, ਫਿਰ ਦੇਖਦੇ ਹਾਂ, ਕੱਦੂ ਲਿਜਾਣੇ ਪੈਣਗੇ।
ਕੱਦੂ ਹੀ ਆ ਫਿਰ, ਹੋਰ ਹੈ ਹੀ ਨਹੀਂ, ਚੌਲੇ ਤਾਂ ਹੈ ਹੀ ਨਹੀਂ। ਰੋਟੀ ਆ ਗਈ ਤਾਂ ਫਿਰ ਮੈਂ ਵੀ ਆ ਗਈ। ਡਿੱਗੀ ਉਹਨੂੰ। ਲੋ ਜੀ, ਆਪਾਂ ਲੱਗ ਗਏ ਰੋਟੀਆਂ ਤੇ ਗਰਮੀ ਨੇ ਅੱਤ ਕਰਾ ਰੱਖੀ ਆ। ਅੱਜ ਇੱਕ ਭੈਣ ਦਾ ਕਮੈਂਟ ਆਇਆ, ਕਹਿੰਦੀ ਐ ਗਰਮੀ ਐ ਗਰਮੀ ਨੇ ਲੋਕਾਂ ਦੇ ਪਕੌੜੇ ਬਣਾ ਤੇ। ਸਹੀ ਗੱਲ ਆ ਭੈਣੇ, ਗਰਮੀ ਨੇ ਤਾਂ ਪੁੱਛ ਹੀ ਨਾ। ਸਮਾਰ ਕੇ ਜਿਵੇਂ ਉਹਦੇ ਵਿੱਚ ਤੇਲ ਦੇ ਵਿੱਚ ਨਹੀਂ ਕੱਢਦੇ ਹੁੰਦੇ ਪਕੌੜੇ, ਉਵੇਂ ਕੱਢਤੇ ਲੋਕ। ਇੰਨੀ ਗਰਮੀ ਐਤਕੀ ਤਾਂ ਬਾਹਲੀ ਗਰਮੀ ਪਈ ਹੈ ਮੰਮੀ, ਹਨਾ?
ਬੁਰਾ ਹਾਲ ਹੋ ਗਿਆ, ਪਤਾ ਨਹੀਂ ਕਾਏ ਸਾਲਾਂ ਨਾਲੋਂ ਰਿਕਾਰਡ ਤੋੜਤਾ ਇਹ ਕਿਹਦੇ ਗਰਮੀ ਨੇ।
ਬਾਹਲੀ ਆ ਐਤਕੀ ਗਰਮੀ। ਗਰਮੀ ਨੇ ਤਾਂ ਜੀ ਐਤਕੀ ਅੱਤ ਹੀ ਕਰਾਤੀ। ਬਸ ਨਾ ਜੇ ਮੈਨੂੰ ਲੱਗਦਾ ਜਿੰਨਾ ਆਪਾਂ ਗਰਮੀ ਗਰਮੀ ਕਰਦੇ ਆ, ਰੱਬ ਨੇ ਧਿਆਇਆ ਹੁੰਦਾ, ਰੱਬ ਥੱਲੇ ਆ ਜਾਂਦਾ ਜੇ ਆਪਾਂ ਰੱਬ ਨੂੰ ਧਿਆਉਂਦੇ।
ਅੱਜ ਖੇਤ ਰੋਟੀ ਲੈ ਕੇ ਜਾਣਾ, ਹਜੇ ਲੀੜੇ ਇੱਕ ਝੱਲ ਕੇ ਲਿਆਉਣੇ ਆ ਸੂਏ ਤੇ।
ਹੋਰ ਹਜੇ ਕੱਪੜੇ ਆਪਾਂ ਉੱਥੇ ਮੈਨਰ ਉੱਥੇ ਝੱਲ ਕੇ ਲਿਆਵਾਂਗੇ ਮੈਨਰ ਤੇ। ਤੇ ਸੂਏ ਵਰਗਾ ਹੀ ਆਪਣੇ, ਥੋੜਾ ਛੋਟਾ ਸੂਏ ਤੋਂ। ਤੇ ਰੋਟੀ ਲੈ ਕੇ ਜਾਣੀ ਆ ਖੇਤ ਵਾਲਿਆਂ ਦੀ। ਆਪਣੇ ਮੋਟਰ ਛੱਡ ਰੱਖੀ ਅੱਜ, ਭਰੀ ਜਾਂਦੇ ਬਾਣ, ਫਿਰ ਕੱਲ੍ਹ ਨੂੰ ਲਾਉਣਗੇ ਝੋਨਾ। ਅੱਜ ਹੁਣ ਤਾਂ ਜੀ ਕਈ ਦਿਨ ਹੋ ਗਏ, ਰੋਟੀ ਜਿਉਂ ਖੇਤ ਜਾਣ ਲੱਗੀ 11 ਵੱਜ ਜਾਂਦੇ ਆ ਸਾਡੇ, ਕੰਮ ਨਹਾਉਂਦੇ ਕਰਦੇ ਸਹੀ 11 ਦਾ ਟਾਈਮ ਹੋ ਜਾਂਦਾ।
ਉਹ ਫਿਰ ਪਸ਼ੂਆਂ ਦਾ ਸਾਰਾ ਆਪ ਨਹੀਂ ਹੋ ਜਾਂਦਾ,
ਹਾਂ, ਅੱਗੇ ਜਸ਼ਨ ਦੇ ਡੈਡੀ ਆਏ ਮਾੜਾ ਮੋਟਾ ਸਹਾਰਾ ਲਵਾ ਦਿੰਦੇ, ਪਾਣੀ ਧਾਣੀ ਪਿਆ ਤਾ, ਬਾਹਰ ਬੰਨ੍ਹ ਦਿੰਦੇ ਸੀਗੇ।
ਪਾਣੀ ਪਿਆ ਦਿੰਦਾ, ਬਾਹਰ ਬੰਨ ਦਿੰਦਾ,
ਤੇ ਹੁਣ ਫਿਰ ਉਹ ਖੇਤ ਜਾਂ ਵਗ ਜਾਂਦੇ ਆ ਹਨਾ, ਖੇਤ ਵਾਲਾ ਕੰਮ ਵੀ ਜ਼ਰੂਰੀ ਆ। ਤੇ ਫਿਰ ਉੱਧਰਲਾ ਰਹਿ, ਫਿਰ ਉੱਧਰਲਾ ਵੀ ਜ਼ਰੂਰੀ ਹੈ ਕਰਨਾ।
ਉੱਧਰ ਨਹੀਂ ਹੁੰਦਾ।
ਲਓ ਜੀ, ਤੰਦੂਰ ਦੀਆਂ ਰੋਟੀਆਂ ਖਾ ਲਓ।
ਰੋਟੀ ਨਾਲ ਗਈ ਤੇਰੀ ਰੋਟੀ।
ਗਈ।
ਹਾਂ।
ਗਈ ਤਾਂ ਫਿਰ ਆਪਾਂ ਚੱਕ ਲੈਨੇ ਆ।
ਕਿਉਂ ਮੁੜੀ ਜਾਂਦੀ ਆ?
ਹੋਰ ਗਰਮੀ ਆ, ਪਕਾ ਕੇ ਖਾ, ਪੱਖੇ ਕੋਲੇ ਵਗ ਜੀਏ ਕੇਰਾਂ ਖਾ ਲਈਏ ਰੋਟੀ। ਕੇਰਾਂ ਤਾਂ ਜੀ ਮੁੜਕਾ ਸੁੱਕ ਜਾਂਦਾ ਜਦੋਂ ਕੂਲਰ ਪੱਖੇ ਮੂਹਰੇ ਬਹਿ ਜਾਂਦੇ ਆ, ਫਿਰ ਤਾਂ ਐਂ ਲੱਗਦਾ ਵੀ ਗਰਮੀ ਹੈ ਹੀ ਨਹੀਂ। ਜਦੋਂ ਬਾਹਰ ਆ ਜਾਂਦੇ ਆ ਦੁਬਾਰੇ, ਉਦੋਂ ਫੇਰ ਆਹੀ ਹਾਲ ਹੋ ਜਾਂਦਾ। ਦੇਖੋ ਮੰਮੀ ਨੂੰ ਕਿੰਨਾ ਪਸੀਨਾ ਆਇਆ ਤੇ ਆਹੀ ਮੇਰਾ ਹਾਲ ਹੈ। ਲੈ ਕੁੜੇ, ਆਹੀ ਡਿੱਗੀ ਜਾਂਦੀਆਂ, ਰੀਸੋ ਰੀਸ ਹੀ, ਰੀਸੋ ਰੀਸ ਹੀ ਡਿੱਗੀ ਜਾਂਦੀਆਂ। ਲਓ ਜੀ, ਭਾਂਡੇ ਭੁੰਡੇ ਚੱਕ ਤੇ ਕੰਮ ਸਾਰਾ ਨਿਬੜ ਗਿਆ। ਬਸ ਇੱਕ ਤਾਂ ਮੇਰੇ ਕੋਲ ਚਾਹ ਰਹਿ ਗਈ ਤੇ ਇੱਕ ਆਪਣੇ ਕੋਲ ਰਹਿ ਗਿਆ ਕੱਪੜੇ ਝੱਲਣ ਵਾਲੇ। ਤੇ ਮੰਮੀ ਗਏ ਆ ਖੇਤ ਰੋਟੀ ਫੜਾਉਣ। ਮੰਮੀ ਕਹਿੰਦੀ ਉੱਥੇ ਲੈ ਆਈ ਚੱਲ ਕੱਪੜੇ, ਮੈਂ ਲੈ ਕੇ ਜਾਨੀ ਆ ਜੀ ਮੈਨਰ ਤੇ, ਤੇ ਫਿਰ ਉੱਥੇ ਝੱਲ ਲੈ। ਕਹਿੰਦੀ ਮੰਮੀ ਕਹਿੰਦੀ ਨਹੀਂ, ਮੇਰੇ ਦੋ ਗੇੜੇ ਲੱਗਣਗੇ। ਹੁਣ ਮੰਮੀ ਰੋਟੀ ਫੜਾਉਣ ਗਏ, ਕਹਿੰਦੀ ਨਹੀਂ ਫੇਰ ਮੈਨੂੰ ਵਾਪਸ ਆਉਣਾ, ਫੇਰ ਫੇਰ ਜਾਣਾ ਪਊ। ਕਹਿੰਦੀ ਚੱਲ ਭਾਂਡੇ ਭੁੰਡੇ ਮਾਂਜ ਕੇ ਤੂੰ ਲੈ ਆਈ। ਤੇ ਚਲੋ ਜੀ, ਆਪਾਂ ਚੱਲਦੇ ਆਂ ਮੈਨਰ ਤੇ ਕੱਪੜੇ ਲੈ ਕੇ। ਲਓ ਜੀ, ਆ ਗਏ ਆਪਾਂ ਮੈਨਰ ਤੇ। ਪਾਣੀ ਇੰਨਾ ਇੰਨਾ ਹੀ ਹੈ ਜੀ, ਥੋੜਾ ਪਾਣੀ ਹੈ ਕੀ।
ਦੇਖੋ ਪਾਣੀ ਹਰਿਆਣੇ ਚ।
ਹਰਿਆਣੇ 'ਚ ਪਾਣੀ ਦੇਖੋ ਮੰਮੀ ਆ ਗਈ। ਮੰਮੀ, ਸਰਵਾਈਕਲ ਕੀ ਹੁੰਦਾ ਹੈ?
ਹਾਂ, ਪਤਾ ਉਹ ਬਿਮਾਰੀ ਆ ਕੋਈ।
ਆਪਣੇ ਕੌਣ ਪਾਉਂਦਾ ਥੌਲਾ?
ਆਪਣੇ ਉਹ ਪਾਉਂਦੇ ਆ ਬਹਿਣੀ ਵਾਲਾ ਕਿਵੇਂ?
ਪੁੱਛੀ ਜਾਂਦੇ ਸੀ ਕਿ ਆਏ ਤੁਹਾਡੇ ਕੋਈ ਪਾਉਂਦਾ ਥੌਲਾ ਕਿ ਐ ਤਵਾ ਹੈ।
ਬਹਿਣੀ ਵਾਲਿਆਂ ਦੇ ਪਾਉਂਦੇ ਆ। ਬਹਿਣੀ ਵਾਲਾ ਪਾਉਂਦੇ ਆ, ਬਹਿਣੀ ਵਾਲ।
ਅੱਛਾ ਜੀ, ਕਿ ਉਹੀ ਪਾਉਂਦੇ ਜਦੋਂ ਆਪਾਂ ਉਹਦਾ ਜਨਊ ਦਾ ਪਵਾ ਕੇ ਲਿਆਉਣੇ ਆ?
ਨਹੀਂ, ਉਹ ਨਹੀਂ, ਉਹ ਹੋਰ ਬਹਿਣੀ ਵਾਲਾ, ਇਹ ਹੋਰ ਘਰ ਆ ਉਹ ਵੀ ਬਹਿਣੀ ਵਾਲਾ ਉਹਨਾਂ ਚੋਂ ਹੀ।
ਹੋਰ। ਅੱਛਾ, ਪੁੱਛੀ ਜਾਂਦੇ ਆ ਕਮੈਂਟਾਂ 'ਚ, ਕਹਿੰਦੇ ਤੁਹਾਡੇ ਕੋਈ ਸਰਵਾਈਕਲ ਦਾ ਥੌਲਾ ਪਾਉਂਦਾ ਤਾਂ।
ਹਾਏ, ਮੇਰੇ ਤਾਂ ਗਿਆ ਉਵੇਂ
ਸਰਵਾਈਕਲ ਬਣ ਗਿਆ।
ਮੈਂ ਤਾਂ ਵਿੱਚ ਹੀ ਬਹਿ ਜਾਏਗੀ ਤਾਂ।
ਤੇ ਹੋਰ ਐਂ ਲੱਗਦਾ ਠੰਡੇ ਠੰਡੇ ਪਾਣੀ ਦੇ ਵਿੱਚ ਹੀ ਬਹਿ ਗਈ। ਲਓ ਜੀ, ਬਸ ਹੁਣ ਘਰੇ ਜਾ ਕੇ ਚਾਹ ਚੂ ਕਰਕੇ ਫੇਰ ਫੇਰ ਇਹਨਾਂ ਨੂੰ ਫੋਨ ਕਰਨਾ ਪਊਗਾ, ਜਦੋਂ ਜਸ਼ਨ ਲੈ ਜੂਗਾ ਨਾ।
ਦੇਖੋ ਕਿਹੜਾ।
ਸੂਰਜ ਵੀ ਆਦਾ ਤੇਰਾ ਦੇਣਾ ਕੀ ਆ, ਇੰਨੀ ਇੰਨੀ ਜ਼ਿਆਦਾ ਧੁੱਪ ਹੈ। ਹੋ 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 ਹੋ।
ਚਲੋ ਜੀ, ਘਰੇ ਜਾ ਕੇ ਮਿਲਦੇ ਆ ਹੁਣ ਆਪਾਂ ਤੁਹਾਨੂੰ। ਲਓ ਜੀ, ਆ ਗਏ ਆਪਾਂ ਘਰੇ, ਕੱਪੜੇ ਕੁੱਪੜੇ ਝੱਲ ਲਿਆਏ ਤੇ ਤਾਰ ਤੇ ਕੱਪੜੇ ਦਿੱਤੇ ਲਾ ਸੁੱਕਣੇ। ਦੇਖੋ, ਇੰਨੇ ਕੱਪੜੇ ਸੀਗੇ ਜੀ, ਦੋ ਤਾਰਾਂ ਭਰ ਜਾਂਦੀਆਂ ਆਪਣੇ, ਰੋਜ਼ ਬਾਹਲੇ ਹੁੰਦੇ ਆ ਕੱਪੜੇ। ਬਾਕੀ ਆਹੀ ਹਾਲ ਹੁੰਦਾ ਜੀ, ਆਹੀ ਗਰਮੀ ਨੂੰ ਦੋ ਦੋ ਸੂਟ ਹੋ ਜਾਂਦੇ ਆ ਸਾਰਿਆਂ ਦੇ। ਤੇ ਹੋ ਹੋ, ਸਾਹ ਨਾਲ ਸਾਹ ਨਹੀਂ ਰਲਦਾ ਜੀ, ਮਾੜਾ ਜਿਹਾ ਪੱਖੇ ਮੂਹਰੇ ਬਹਿ ਕੇ ਫੇਰ ਮਾੜੀ ਜਿਹੀ ਸ਼ਾਂਤੀ ਆਈ ਹੈ। ਤੇ ਇੱਕ ਪੰਜਾਬੀ ਕਿਚਨ ਬਲੌਗ ਦੇ ਨਾਂ ਤੇ ਚੈਨਲ ਹੈ ਤੇ ਭੈਣ ਦਾ ਨਾਂ ਹੈਗਾ ਅਮਰਪ੍ਰੀਤ ਕੌਰ ਵਰਡਵਾਲ, ਪਤਾ ਨਹੀਂ ਸ਼ਾਇਦ, ਤੇ ਪਿੰਡ ਧੂਰੀ ਪਿੰਡ, ਜ਼ਿਲ੍ਹਾ ਸੰਗਰੂਰ ਤੋਂ, ਜ਼ਿਲ੍ਹਾ ਸੰਗਰੂਰ ਤੋਂ ਧੂਰੀ ਪਿੰਡ, ਅਮਰਪ੍ਰੀਤ ਕੌਰ ਭੈਣ ਕਹਿੰਦੀ ਮੇਰਾ ਨਾਂ ਨਹੀਂ ਲਿਆ ਤੁਸੀਂ। ਚਲੋ ਜੀ, ਅੱਜ ਵਾਲੇ ਬਲੌਗ 'ਚ ਆਪਾਂ ਭੈਣ ਦਾ ਨਾਂ ਲੈ ਦਿੰਨੇ ਆ। ਤੇ ਲਓ ਜੀ, ਆਪਾਂ ਬਸ ਚਾਹ ਦੀ ਕਰ ਲਈਏ ਆਪਣਾ ਆਪਣਾ ਹੀ, ਫਿਰ ਨਹਾਉਣੇ ਆ। ਲਓ ਜੀ, ਸਾਰਾ ਕੰਮ ਨਿਬੇੜ ਕੇ ਸਹੀ 11 ਵੱਜ ਗਏ ਕਿ ਅਸੀਂ ਨਹਾ ਕੇ ਆਏ ਆ। ਤੇ ਦੂਜੇ ਤੀਜੇ ਦਿਨ ਜੀ ਵਾਲ ਧੋਣ ਵਾਲੇ ਹੋ ਜਾਂਦੇ ਆ, ਪੁੱਛੋ ਨਾ, ਗਰਮੀ ਦਾ ਕਰਕੇ ਪਸੀਨਾ ਆਉਂਦਾ ਨਾ, ਫਿਰ ਹੋਰ ਹੀ ਆਉਣ ਲੱਗ ਜਾਂਦੀ ਹੈ। ਇੱਕ ਜੂੜਾ ਕਰਕੇ ਰੱਖਦੇ ਆ, ਬਦਬੂ ਜਿਹੀ ਆਉਣ ਲੱਗ ਜਾਂਦੀ। ਤੇ ਬਸ ਸਿਰ ਸੁਰ ਨਹਾ ਲਈ, ਮੈਂ ਵੀ ਨਹਾ ਲਈ, ਮੰਮੀ ਵੀ ਨਹਾ ਲਈ। ਤੇ ਹੁਣ ਕਰਦੇ ਹਾਂ ਜੀ ਆਪਾਂ ਰੈਸਟ। ਤੇ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ, ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਜੇ ਸਾਡਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਵੀਡੀਓ ਨੂੰ ਕਰਿਓ ਲਾਈਕ, ਸੋਹਣੇ ਸੋਹਣੇ ਕਰਿਓ ਕਮੈਂਟ ਜੀ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ। ਬਾਏ ਬਾਏ ਜੀ ਤੇ ਸਤਿ ਸ਼੍ਰੀ ਅਕਾਲ।